ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਮੰਗਲਵਾਰ ਦਾ ਤੇ ਅਸੀਂ ਚੱਲੇ ਹਾਂ ਜੀ ਮੱਥਾ ਟੇਕਣ ਗੁਲਗੁਲੇ ਕਚੋਰੀਆਂ ਦਾ ਮਾਤਾ ਰਾਣੀਆਂ ਦੇ। ਇਹਦੇ ਵਿੱਚ ਮੈਂ ਆਪਣਾ ਬਰੂਡ ਭਿਉਂਤੇ ਹੋਏ ਸੀਗੇ ਰਾਤ ਦੇ, ਉਹ ਲੈ ਕੇ ਚੱਲੀ ਹਾਂ। ਇਹ ਗੁਲਗੁਲੇ ਬਣਾ ਲਏ ਸੀ, ਉਹ ਲੈ ਕੇ ਚੱਲੀ ਹਾਂ। ਅਭੀ ਸਹਿਜ ਨਹੀਂ ਉੱਠ ਗਏ, ਸੱਤ ਵੱਜ ਗਏ, ਸੱਤ ਵਜੇ ਟੇਕਣ ਚੱਲੇ ਹਾਂ, ਕਿਉਂਕਿ ਜੀ ਸਾਡੇ ਤਾਂ ਦਸ ਵਜੇ ਤੱਕ ਆਰਾਮ ਨਾਲ ਮੱਥਾ ਦਸ ਗਿਆਰਾਂ ਵਜੇ ਤੱਕ ਟੇਕ ਹੋਈ ਜਾਂਦਾ ਹੈ, ਕਿਉਂਕਿ ਪਿੰਡ ਬੜੇ ਹੋਣ ਕਰਕੇ ਫਿਰ ਤੜਕੇ ਤੋਂ ਭੀੜ ਬਹੁਤ ਲੱਗ ਜਾਂਦੀ ਆ। ਸਵੇਰੇ ਸਵੇਰੇ ਤਾਂ ਫਿਰ ਭੀੜ ਲਾਈਨਾਂ 'ਚ ਖੜ੍ਹਨਾ ਪੈਂਦਾ ਏ। ਤੇ ਹੁਣ ਅਸੀਂ ਜਾਵਾਂਗੇ ਸਕੂਟਰੀ ਤੇ, ਕਰਦੇ ਵੀ ਸਕੂਟਰੀ ਸਟਾਰਟ ਕਰਦੇ ਤੇ ਸਕੂਟਰੀ ਤੇ ਜਾਵਾਂਗੇ, ਨਹੀਂ ਤੇ ਚਲੋ ਸਹਿਜ ਦੇ ਪਾਪਾ ਹੁੰਦੇ ਨੇ ਫਿਰ ਤਾਂ ਉਹੀ ਲੈ ਜਾਂਦੇ ਹੁੰਦੇ ਨੇ ਸਾਨੂੰ। ਅੱਜ ਅਸੀਂ ਆਪ ਜਾਵਾਂਗੇ। ਸਹਿਜ ਡੋਲੂ ਚੱਕ ਲਾਂ ਮੈਂ, ਪਿੱਛੇ ਚੱਕ ਕੇ ਬੈਠ ਜੀ। ਚਲੋ ਜੀ ਹੁਣ ਜਾਂਦੇ ਆ। ਅਭੀ ਅਭੀ ਜੋਤ ਨੇ ਚੱਕ ਲਈ।
ਸਾਡਾ ਕਰੂਗਾ ਉਧਾਰ, ਤੇਰੇ ਜਿਹਾ ਕੌਣ ਸਾਨੂੰ ਦੇਵੇਗਾ ਪਿਆਰ ਮਾਂ, ਸੀਸਾਂ ਦੇ ਕੇ ਕੌਣ ਸਾਡਾ ਕਰੂਗਾ ਉਧਾਰ। ਇਸ ਅੰਮੜੀ ਦਾ ਜਾ ਕੇ ਲੜ ਮੈਂ ਫੜਾਂ, ਤੇਰੇ ਕਦਮਾਂ ਦੇ ਵਿੱਚ।
ਹਾਂਜੀ ਫਰੈਂਡਸ, ਮੈਂ ਲੱਗੀ ਹਾਂ ਜੀ ਸਬਜ਼ੀ ਬਣਾਉਣ ਆਲੂ ਮਟਰਾਂ ਦੀ। ਇਹ ਮੈਂ ਮਿਰਚਾਂ ਤੇ ਹ- ਪਿਆਜ਼ ਅਦਰਕ ਗ੍ਰਾਈਂਡ ਕਰ ਲਏ, ਲਾਲ ਟਮਾਟਰ ਮੈਂ ਬਾਅਦ ਚ ਕਰਕੇ ਪਾਉਣੀ ਆ। ਇਹ ਹੁਣ ਮੈਂ ਤੜਕਾ ਲਾਉਣ ਲੱਗੀ ਹਾਂ ਆਲੂ ਮਟਰਾਂ ਨੂੰ। ਆਲੂ ਮਟਰਾਂ ਦੀ ਸਬਜ਼ੀ ਬਣਾਵਾਂਗੇ। ਤੇ ਗਰਮੀ ਬਹੁਤ ਜ਼ਿਆਦਾ ਹੋ ਗਈ, ਹੁਣ ਤਾਂ ਐਂ ਲੱਗਦਾ ਹੁੰਦਾ ਏਸੀ ਲਾ ਲਈਏ, ਪਰ ਹਜੇ ਨਹੀਂ ਲਾਉਣਾ ਹੈਗਾ, ਥੋੜ੍ਹਾ ਠਹਿਰ ਕੇ ਲਾਉਣ ਲੱਗਾਂਗੇ। ਤੇ ਸਾਡੇ ਆ ਗਏ ਸੀਗੇ ਗੈਸਟ, ਸਾਡੀ ਆ ਗਈ ਸੀਗੀ ਭੂਆ ਸੱਸ, ਤਾਂ ਮੈਂ ਥੋੜ੍ਹੀ ਜਿਹੀ ਲੇਟ ਹੋ ਗਈ ਸਬਜ਼ੀ ਬਣਾਉਣ 'ਚ ਅੱਜ। ਉਸ ਤੋਂ ਬਾਅਦ ਹੁਣ ਮੈਂ ਸਬਜ਼ੀ ਮਟਰ, ਤੁਹਾਨੂੰ ਪਤਾ ਟਾਈਮ ਲੱਗ ਜਾਂਦਾ ਕੱਢਣੇ ਨੂੰ ਮਟਰਾਂ ਮੁਟਰਾਂ ਨੂੰ। ਤੇ ਮੈਂ ਨਹਾ ਲਈ ਸੀਗੀ ਸਵੇਰੇ, ਨਹਾ ਕੇ ਨਾ ਫਿਰ ਮੈਂ ਗਈ ਸੀਗੀ ਮੱਥਾ ਟੇਕਣ, ਫਿਰ ਮੈਂ ਸੂਟ ਆ ਕੇ ਖੋਲਤਾ ਸੀਗਾ, ਮਤਲਬ ਕਿ ਮੈਂ ਝਾੜੂ ਪੋਚਾ ਕਰਨਾ ਸੀ। ਮੈਨੂੰ ਇਹ ਸੀਗਾ ਵੀ ਮੈਂ ਦੁਬਾਰੇ ਝਾੜੂ ਝੂੜੂ ਪੋਚਾ ਪੂਚਾ ਕਰਕੇ ਵੀ ਮੈਂ ਦੁਬਾਰੇ ਨਹਾ ਕੇ ਚੇਂਜ ਕਰ ਲੂੰਗੀ, ਪਰ ਟਾਈਮ ਹੀ ਨਹੀਂ ਲੱਗਿਆ। ਉਹੀ ਸੂਟ ਹੁਣ ਪਾਇਆ ਹੋਇਆ, ਹੁਣ ਇੰਨੀ ਕਾਂਟ ਆਈ ਪਈ ਆ, ਹੁਣ ਰਾਤ ਨੂੰ ਪੈਣ ਲੱਗੀ ਨਹਾ ਕੇ ਪਾਉਂਗੀ। ਹੁਣ ਸੌਣ ਲੱਗੀ ਨਹਾਉਂਗੀ। ਸਹਿਜ ਦੇ ਪਾਪਾ ਆ ਗਏ, ਖੰਨੇ ਆ ਗਏ, ਆਉਣ ਲੱਗੇ ਨੇ ਘਰ, ਘਰ ਨੂੰ ਆਉਣ ਲੱਗੇ ਨੇ। ਤੇ ਬਸ ਜੀ ਹੁਣ ਆਪਾਂ ਫਟਾਫਟ ਕੱਟ ਦਈਏ।
ਫਿਰ ਮੈਂ ਲਾਲ ਟਮਾਟਰ ਵੀ ਗ੍ਰਾਈਂਡ ਕਰ ਲੈਣੇ ਆ। ਹੁਣ ਤਾਂ ਇਹ ਹੋਇਆ ਵਾ ਵੀ ਨਹਾ ਲਵਾਂ ਨਹਾ ਲਵਾਂ, ਪਰ ਮੈਂ ਕਿਹਾ ਹੁਣ ਚੱਲ ਮੈਂ ਫੇਰ ਰੋਟੀ ਰੂਟੀ ਬਣਾ ਕੇ ਹਨਾ ਪੈਣ ਲੱਗੀ ਨਹਾਉਂਗੀ। ਹੁਣ ਤਾਂ ਮੈਂ ਨਾਲੇ ਫਿਰ ਚੱਲ ਨਾਈਟ ਸੂਟ ਪਾ ਲੂੰਗੀ ਆਪਣਾ। ਹੁਣ ਤਾਂ ਕੋਈ ਵੀ ਦਾਲ ਸਬਜ਼ੀ ਖਾਣ ਨੂੰ ਦਿਲ ਨਹੀਂ ਕਰਦਾ, ਫਿਰ ਮੈਂ ਕਿਹਾ ਚੱਲ ਆਲੂ ਮਟਰ ਬਣਾਉਂਦੀ ਹਾਂ। ਖਾਣ ਨੂੰ ਤਾਂ ਜੀਅ ਕਰਦਾ, ਮਤਲਬ ਕਿ ਹਰੀਆਂ ਸਬਜ਼ੀਆਂ ਨਵੀਆਂ ਨਵੀਆਂ ਆ ਰਹੀਆਂ ਨੇ ਹਨਾ, ਵੀ ਦਿਲ ਸੀਗਾ ਵੀ ਖਾ ਲਈਏ, ਪਰ ਤੁਹਾਨੂੰ ਤੁਹਾਨੂੰ ਪਤਾ ਸਾਡੀ ਸਹਿਜ ਦਾ ਹਨਾ, ਇਹਦਾ ਪਹਿਲਾਂ ਆਪਣਾ ਰੋਣਾ ਧੋਣਾ ਹੋ ਜਾਂਦਾ। ਹੁਣ ਦੇਖੂੰਗੀ ਮੈਂ ਇੱਕ ਦਿਨ ਦਾਲ ਬਣਾ ਲੈਣੀ ਆ, ਇਹਦੇ ਜੋਗੀ ਮੈਂ ਦਾਲ ਬਣਾ ਕੇ ਰੱਖ ਦੇਣੀ, ਫਿਰ ਅਸੀਂ ਸਬਜ਼ੀ ਕੋਈ ਬਣਾ ਲਾਂਗੇ। ਭਿੰਡੀਆਂ ਬਥੇਰੀਆਂ ਖਾ ਲੈਂਦੀਆਂ, ਭਿੰਡੀਆਂ ਜਿੰਨੀਆਂ ਮਰਜ਼ੀ ਖਿਲਾ ਦਿਓ ਇਹਨੂੰ, ਭਿੰਡੀਆਂ ਇੰਨੀਆਂ ਖੁਸ਼ ਹੋ ਕੇ ਖਾਂਦੀ ਆ, ਭਿੰਡੀਆਂ ਤਾਂ ਐਨ ਪੂਰੀ ਖੁਸ਼ ਹੋ ਕੇ ਖਾਊਗੀ ਵੀ ਹਾਂ। ਹੁਣ ਤਾਂ ਥਰੈਡਿੰਗ ਵੀ ਕਰਨੇ ਵਾਲੀ ਪਿਆ, ਮੂੰਹ ਵਾਲਾਂ ਨਾਲ ਭਰਿਆ ਪਿਆ, ਕਰੂੰਗੀ, ਜੀ ਨਹੀਂ ਕਰਦਾ ਇੱਕ ਤਾਂ, ਕਿਹੜਾ ਇੰਨਾ ਟਾਈਮ ਵੇਸਟ ਕਰੂਗਾ। ਬਾਕੀ ਗਗਨ ਮੈਡਮ ਇੰਨਾ ਆਲਸ, ਉਹਦੇ ਆਲਸ ਨੇ ਮੈਨੂੰ ਮੋਟੀ ਕਰਿਆ ਪਿਆ। ਮੈਂ ਕਿਹਾ ਵੀ ਚੱਲ ਚੱਲ ਰੋਜ਼, ਜੇ ਹੁਣ ਮੇਰਾ ਮੈਂ ਫੋਨ ਨਾ ਕਰਾਂ ਜਾਂਦੀ ਉਹ ਨਹੀਂ ਹੈਗੀ, ਮੈਂ ਵੀ ਫੋਨ ਨਹੀਂ ਕਰਦੀ। ਹੁਣ ਮੈਂ ਛੇ ਵਜੇ ਕਰਿਆ ਸੀ, ਕਹਿੰਦੀ ਦੀਦੀ ਹਜੇ ਥੱਕੀ ਪਈ ਆ, ਕਿਉਂਕਿ ਉਹਨੇ ਕੱਲ੍ਹ ਕਿਚਨ ਵਗੈਰਾ ਸਾਫ਼ ਕਰੀ ਤਾਂ ਕਰਕੇ ਕਹਿੰਦੀ ਦੀਦੀ ਥਕਾਵਟ ਹੋਈ ਪਈ ਆ। ਕੱਲ੍ਹ ਵੀ ਨਹੀਂ ਗਈਆਂ, ਪਰਸੋਂ ਵੀ ਨਹੀਂ ਗਈਆਂ, ਤਿੰਨ ਦਿਨ ਹੋ ਗਏ ਮੈਨੂੰ ਆਈ ਨੂੰ, ਤਿੰਨ ਦਿਨ ਦਾ ਗੈਪ ਇਹ ਹੋ ਗਿਆ। ਪਹਿਲਾਂ ਮੈਂ ਪਿੰਡ ਗਈ ਸੀਗੀ ਰਹਿਣ, ਉਹ ਗੈਪ ਹੋ ਗਿਆ ਸੀਗਾ, ਦੇਖ ਲਓ ਕਿੰਨੇ ਦਿਨਾਂ ਦਾ। ਬਾਕੀ ਜਿਹੜੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਆ ਸਾਰਿਆਂ ਦਾ ਜੀ ਧੰਨਵਾਦ ਆ ਦਿਲੋਂ, ਤੁਸੀਂ ਇੰਨਾ ਪਿਆਰ ਦਿੰਦੇ ਹੋ, ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਬਾਕੀ ਹਾਲੇ ਮੈਂ ਖੰਨੇ ਜਾ ਕੇ ਆਉਣਾ ਏ, ਮੈਂ ਖੰਨੇ ਬੈੱਡ ਸ਼ੀਟ ਵਗੈਰਾ ਲੈ ਕੇ ਆਉਣੀਆਂ ਨੇ। ਬਾਕੀ ਦੇਖਦੇ ਹਾਂ ਹਜੇ, ਸ਼ਾਇਦ ਅਸੀਂ ਲੁਧਿਆਣੇ ਵੀ ਜਾਈਏ, ਕਿਉਂਕਿ ਸਾਡੇ ਮਾਮਾ ਜੀ ਥੋੜ੍ਹਾ ਜਿਹਾ ਬਿਮਾਰ ਜੇ ਚੱਲ ਰਹੇ ਨੇ, ਹੋਸਪਿਟਲ 'ਚ ਐਡਮਿਟ ਨੇ।
ਤੇ ਉਹਨਾਂ ਦੀ ਵੀ ਸ਼ਾਇਦ ਅਸੀਂ ਖਬਰ ਲੈਣ ਜਾਈਏ, ਹੈ ਨਾ। ਸਾਨੂੰ ਲੁਧਿਆਣੇ ਗਿਆ ਨੂੰ ਬਹੁਤ ਟਾਈਮ ਹੋ ਗਿਆ, ਮੈਨੂੰ ਲੱਗਦਾ ਸਾਲ ਤੋਂ ਵੀ ਉੱਪਰ ਹੋ ਗਿਆ। ਮਾਮਾ ਜੀ ਉਹਨਾਂ ਕੋਲ ਗਿਆ ਨੂੰ ਸਾਲ, ਦੋ ਸਾਲ, ਦੋ ਸਾਲ, ਦੋ ਤਿੰਨ ਸਾਲ ਹੋ ਗਏ ਮੈਨੂੰ ਲੱਗਦਾ। ਜਾ ਹੀ ਨਹੀਂ ਹੁੰਦਾ, ਟਾਈਮ ਹੀ ਨਹੀਂ ਲੱਗਦਾ ਕਿਤੇ ਜਾ, ਕਿਉਂਕਿ ਸਾਹਿਬ ਤੇ ਪਾਪਾ ਕੋਲ ਰਾਤ ਨੂੰ ਟਾਈਮ ਹੁੰਦਾ। ਰਾਤ ਨੂੰ ਫਿਰ ਐਂ ਹੁੰਦਾ ਵੀ ਕੀ ਰਾਤ ਨੂੰ ਜਾਣਾ, ਹਨਾ, ਕਿਉਂਕਿ ਦਿਨੇ ਇਹਨਾਂ ਨੂੰ ਇਹਨਾਂ ਦੇ ਕੰਮ ਕਰਕੇ ਇਹਨਾਂ ਨੂੰ ਆਪਣਾ ਕੰਮ ਦੇਖਣਾ ਹੀ ਹੁੰਦਾ, ਚਾਹੇ ਆਵੇ ਚਾਹੇ ਨਾ ਆਵੇ, ਇਹਨਾਂ ਨੂੰ ਦਿਨੇ ਤਾਂ ਆਪਣਾ ਦੇਖਣਾ ਹੀ ਆ ਵੀ ਕੰਮ ਆਊਗਾ। ਛੁੱਟੀਆਂ ਵੀ ਸਾਰੀਆਂ ਇੱਕਣੇ ਲੰਘ ਗਈਆਂ, ਕਿਤੇ ਨਹੀਂ ਜਾ ਹੋਇਆ ਹੈਗਾ, ਕਿਉਂਕਿ ਸਹਿਜ ਮਤਲਬ ਕਿ ਨਾਨੀ ਬਿਮਾਰ ਹੋ ਗਈ, ਮੰਮੀ ਮੇਰੇ ਦੇਖ ਲਓ, ਫਿਰ ਮੈਨੂੰ ਉੱਥੇ ਜਾਣਾ ਪੈ ਗਿਆ। ਛੇ ਦਿਨ ਮੈਂ ਉੱਥੇ ਲਾ ਕੇ ਆਈ ਹਾਂ। ਉੱਥੇ ਵੀ ਕਿਹੜਾ ਮੈਂ ਕਿਤੇ ਘੁੰਮ ਫਿਰ ਲਈ ਜਾਂ ਕਿਤੇ, ਹੈ ਨਾ। ਉੱਥੇ ਵੀ ਬਸ ਘਰ ਦਾ ਸਾਫ ਸਫਾਈਆ ਕਰਿਆ, ਛੇ ਦਿਨ ਮੇਰੇ ਉੱਥੇ ਲੱਗੇ ਨੇ, ਆਪਣੇ ਘਰ ਨੂੰ ਆ ਗਏ। ਬਾਕੀ ਹੁਣ ਚਲੋ ਜੀ, ਮੈਂ ਤੜਕਾ ਲਾ ਲਵਾਂ। ਤੜਕਾ ਲਾ ਕੇ ਫਿਰ ਮੈਂ ਆਟਾ ਮੇਰਾ ਗੁੰਨਿਆ ਹੋਇਆ, ਹੁਣ ਆਪਾਂ ਨਾਲ ਹੁੰਦੀ ਰੋਟੀ ਬਣਾ ਦੇਣੀ ਆ, ਕਿਉਂਕਿ ਸਾਹਿਬ ਦੇ ਪਾਪਾ ਰਸਤੇ 'ਚ ਨੇ, ਆ ਰਹੇ ਨੇ। ਜਦ ਮੇਰੀ ਇੱਧਰ ਆਹ ਸਬਜ਼ੀ ਤੜਕਾ ਲਾ ਕੇ ਮੈਂ ਇੱਧਰਲੀ ਸਾਈਡ ਰੱਖ ਦੇਣੀ, ਇੱਧਰ ਆਪਾਂ ਰੋਟੀ ਰੱਖ ਦੇਣੀ ਆ, ਫਿਰ ਇੱਧਰ ਆਪਣੀ ਰੋਟੀ ਬਣ ਜੂਗੀ ਤੇ ਇੱਧਰ ਆਪਣੀ ਸਬਜ਼ੀ ਬਣ ਜੂਗੀ। ਦੁੱਧ ਪਾ ਕੇ ਫਿਰ ਆਪਾਂ ਇੱਧਰ ਦੁੱਧ ਰੱਖ ਦੇਣਾ, ਨਾਲੇ ਆਪਾਂ ਰੋਟੀ ਖਾ ਲੈਣੀ ਆ। ਉਸ ਤੋਂ ਬਾਅਦ ਮੇਰਾ ਦੁੱਧ ਗਰਮ ਹੋ ਜਾਣਾ ਰੋਟੀ ਖਾਂਦੇ ਖਾਂਦੇ, ਫਿਰ ਭਾਂਡੇ ਜੂਠੇ ਉਹ ਮਾਂਜ ਦੇਣੇ ਆ। ਉਸ ਤੋਂ ਬਾਅਦ ਭਾਂਡੇ ਧੋ ਕੇ ਦੁੱਧ ਦੇ ਦੇਣਾ ਇਹਨਾਂ ਨੂੰ ਪੀਣ ਨੂੰ। ਦੁੱਧ ਵਾਲੇ ਕਈ ਵਾਰ ਮੈਂ ਮਾਂਜ ਵੀ ਦਿੰਦੀ ਆ, ਕਈ ਵਾਰ ਰਹਿ ਵੀ ਜਾਂਦੇ ਨੇ ਤਿੰਨ ਗਲਾਸ। ਚਲੋ ਜੀ, ਹੁਣ ਮੈਂ ਤੁਹਾਨੂੰ ਫਿਰ ਮਿਲੂੰਗੀ, ਠੀਕ ਹੈ। ਨਹੀਂ ਨਹੀਂ, ਫਿਲਮ ਨਹੀਂ ਅੱਜ ਦੇਖਣੀ, ਬਸ ਹੁਣ ਤਾਂ ਦੁੱਧ ਪੀ ਕੇ ਬੰਦ ਕਰ ਦੋ। ਸਤਿ ਸ੍ਰੀ ਅਕਾਲ ਬੁਲਾਓ ਬਈ, ਇੰਨੇ ਦਿਨਾਂ ਬਾਅਦ ਦਰਸ਼ਨ ਦਿੱਤੇ ਨੇ। ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਨਹੀਂ, ਆਏ ਨਹੀਂ ਹੱਥ ਜੋੜ ਕੇ।
ਸਤਿ ਸ੍ਰੀ ਅਕਾਲ।
ਆਏ ਦੇਖਿਆ ਨਾ ਬੋਲਾ ਲੈ ਕਿਹੜਾ ਸ਼ਰਾਬ ਪੀਤੀ ਹੋਈ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਆਲਾ ਕੋ ਪਤਾ ਨਹੀਂ ਸ਼ਰਾਬ ਪੀ ਗਿਆ ਉਹਦਾ, ਇਹ ਟੈਟ ਹੋ ਕੇ ਆਇਆ, ਸ਼ਰਾਬ ਪੀਤੀ ਹੋਈ ਆ। ਬੋਲਦੇ ਨਹੀਂ ਪਰ ਅਗਲਾ ਕਹੂਗਾ ਸ਼ਰਾਬ ਪੀਤੀ ਆ।
ਹੂੰ। ਹਟ ਜਾ ਪੁੱਤ। ਹਾਂ।
ਉਹ ਜਿਹੜਾ ਕਹਿੰਦੇ ਆ ਨਾ, ਹੋ ਗਈ ਫੇਲ ਮੈਂ ਪਲੱਸ ਟੂ ਚ, ਚੰਨਾ ਚੰਨਾ ਕਿਹੜਾ ਪਾਸ ਹੋ ਗਿਆ, ਉਹ ਆ ਚੰਨਾ ਆ ਚੰਨਾ ਏ। ਇਹ ਚੰਨੇ ਨੂੰ ਇਹਦੀ ਗਰਲ ਫਰੈਂਡ ਨੇ ਕਿਹਾ ਸੀ, ਕਹਿੰਦੀ ਚੰਨੇ ਮੈਂ ਫੇਲ ਹੋ ਗਈ।
ਹੂੰ।
ਇਹ ਚੰਨਾ ਕਹਿੰਦਾ ਮੈਂ ਕਿਹੜਾ ਪਾਸ ਹੋ ਗਿਆ, ਮੈਂ ਵੀ ਫੇਲ ਹੋ ਗਿਆ।
ਹੂੰ।
ਹੈ ਚੰਨੇ।
ਆਹੋ।
ਇੱਕ ਹੋਰ ਗੀਤ ਆ, ਇੱਕ ਨਵਾਂ ਹੋਰ ਗੀਤ ਆ, ਉਹ ਮੈਨੂੰ ਪਤਾ ਨਹੀਂ ਕਿਹੜਾ, ਯਾਦ ਨਹੀਂ ਆਉਂਦਾ ਹੈਗਾ, ਪਤਾ ਨਹੀਂ ਕਿਹੜਾ, ਇਹ ਇਹਦਾ ਹੀ ਆ।
ਟਾਈਮ ਪਾਸ ਕਰਦਾ ਏ ਮੇਰੇ ਨਾਲ।
ਪਤਾ ਨਹੀਂ।
ਨਵਾਂ ਗੀਤ ਸ਼ੁਰੂ ਹੋਇਆ ਸੀ ਸਾਗਰ ਦੀ ਵਹੁਟੀ ਤੋਂ ਬਾਅਦ। ਟਾਈਮ ਪਾਸ ਕਰਦਾ ਹੈ। ਲੱਗਦਾ ਫਰੈਂਡਸ਼ਿਪ ਤੇਰੀ ਕਿਸੇ ਹੋਰ ਨਾਲ ਟਾਈਮ ਟਾਈਮ ਪਾਸ ਕਰਦਾ ਫਰੈਂਡਸ਼ਿਪ ਸੁਣਦਾ ਫਰੈਂਡਸ਼ਿਪ ਫਰੈਂਡਸ਼ਿਪ ਵੀ ਨਹੀਂ, ਫਰੈਂਡਸ਼ਿਪ।
ਚੁੱਪ ਹੋ ਆ ਫਿਰ ਹੁਣ। ਬਸ ਠੀਕ ਆ। ਪਤਲਾ ਹੀ ਆਵਾਜ਼ ਕਰੀ।
ਨਹੀਂ, ਆਵਾਜ਼ ਨਹੀਂ ਕਰਨੀ ਭਾਈ, ਵਿੱਚ ਕਾਪੀਰਾਈਟ ਆ ਜਾਊਗਾ। ਦੋ ਮਿੰਟ ਰੁਕ ਜਾਓ, ਮੇਰਾ ਵਲੌਗ ਫਿਰ ਨਾਲੇ ਹੋ ਜਾਊਗਾ ਪੂਰਾ। ਨਾਲੇ ਹੁਣ ਆਏਂ ਦੱਸ ਦੋ ਵੀ ਸਾਨੂੰ ਖੰਨੇ ਕਦ ਲੈ ਕੇ ਜਾਣਾ, ਚੜੀ ਕਦ ਲੈ ਕੇ ਜਾਣਾ, ਲੁਧਿਆਣੇ ਕਦ ਲੈ ਕੇ ਜਾਣਾ?
ਇੱਕ ਮਹੀਨੇ ਬਾਅਦ ਲੈ ਕੇ ਜਾਣਾ।
ਫਿਰ ਤਾਂ ਬਈ ਸਕੂਲ ਲੱਗ ਜਾਣੀ ਆ।
ਹਾਂ, ਫਿਰ ਗੱਡੀ ਨਹੀਂ ਹੈਗੀ, ਹੁਣ ਮੈਂ ਕਿੱਥੋਂ ਲੈ ਜਾਵਾਂ? ਹੁਣ ਮੈਂ ਹੁਣ ਨਹੀਂ ਲਿਆ ਸਕਦਾ।
ਗੱਡੀ ਨਹੀਂ ਦੇਖੀ, ਹੁਣ ਕਰੋ ਹੀਲਾ ਕੋਈ ਗੱਡੀ ਦਾ, ਕਿਸੇ ਦੀ ਮੰਗ ਲਓ, ਮੰਗ ਲਓ ਕਿਸੇ ਦੀ ਗੱਡੀ।
ਆਵਾਜ਼ ਕਰ ਪੁੱਤ, ਕੋਈ ਗੱਲ ਨਹੀਂ।
ਆਪਣੇ ਪਾਪਾ ਪਾਪਾ ਕਹਿੰਦੇ ਜਦੋਂ ਮਰਜ਼ੀ ਲੈ ਕੇ ਆ।
ਹਾਂ, ਹੁਣ ਮੈਂ ਲੈ ਕੇ ਆ ਸਕਦੇ ਆ। ਤੇ ਹੁਣ ਗੱਡੀ ਮੰਗੂਗੇ, ਫਿਰ ਆਪਾਂ ਕਿਤੇ ਜਾਵਾਂਗੇ। ਸਕੂਟਰੀ ਤੇ ਚੱਲਦੇ, ਹੁਣ ਤਾਂ ਗਰਮੀ ਆ ਗਈ।
ਹਾਂ
ਚੜੀ ਤਾਂ ਸਕੂਟਰੀ ਤੇ ਜਾ ਸਕਦੇ ਆ। ਮੈਂ ਮਜ਼ਾਕ ਨਹੀਂ ਕਰਦੀ, ਦੇਖੀ।
ਹਾਂ, ਠੀਕ ਆ, ਠੀਕ ਆ।
ਮੰਮਾ ਬਾਤ ਕਰ ਲਾ।
ਇੱਕ ਮੇਰਾ ਘਰ ਵਾਲਾ ਸਕੂਟਰੀ ਨਹੀਂ ਲੈ ਕੇ ਜਾਂਦਾ, ਦੱਸ।
ਆਵਾਜ਼ ਕਰ,
ਮੰਮਾ ਜੀ
ਜੇ ਲੈ ਵੀ ਜਾਂਦਾ ਤਾਂ ਮੇਰੀਆਂ ਪਿੱਛੇ ਲੱਤਾਂ ਭੰਨ ਦਿੰਦਾ ਜੀ, ਲੈ
ਆਵਾਜ਼ ਕਰ।
ਬਾਤ ਕਰਦਾ
ਮੈਨੂੰ
ਕੇ ਜਾਈ ਜਾਂਦੇ ਨੇ।
ਮੰਮਾ।
ਆਉਂਦੀ ਨਹੀਂ ਚਲਾਉਣੀ,
ਹਾਂ, ਅੱਜ ਆਪਣੇ ਮੂੰਹ ਨਾਲ ਕਿਹਾ ਕਿ
ਮੈਨੂੰ ਚਲਾਉਣੀ ਨਹੀਂ ਆਉਂਦੀ।
ਮੈਂ ਪਿੱਛੇ ਬੈਠੀ ਦੀ, ਮੇਰੀ ਮੇਰੀਆਂ ਲੱਤਾਂ ਵਿੱਚ ਵਿੱਚ ਕਿਸੇ ਵੀ ਚੀਜ਼ 'ਚ ਵੱਜਦੀਆਂ ਹੁੰਦੀਆਂ ਨੇ।
ਮੰਮਾ ਜੀ ਬਾਤ ਕਰ ਲਾ।
ਆਵਾਜ਼ ਕਰੀ ਪੁੱਤ,
ਬਾਤ ਕਰ ਲਾ ਮੰਮਾ।
ਦੀਦੀ ਕੀ ਕਰਦੀ ਆ?
ਮੰਮਾ ਜੀ ਬਾਤ ਕਰ ਲਾ।
ਹੈ?
ਬਾਤ।
ਜਾਇਆ ਉੱਧਰ ਤੋਂ ਆਪਣਾ।
ਆ ਮੈਂ ਉੱਧਰ ਜਾਵਾਂ ਤੁਹਾਡੇ ਟੀਵੀ ਪਿੱਛੇ। ਟੀਵੀ ਤਾਂ ਹੁਣ ਬੰਦ ਹੋਣਾ ਚਾਹੀਦਾ ਬਈ। ਤੇ ਬਈ ਆਪਾਂ ਤਾਂ ਦੇਖੋ ਜੀ ਹੁਣ ਕੰਮ ਨਿਬੇੜ ਲਿਆ, ਰੋਟੀ ਪਾਣੀ ਅਸੀਂ ਆਪਣਾ ਖਾ ਲਿਆ। ਅਸੀਂ ਬਣਾਈ ਸੀਗੀ ਮਟਰਾਂ ਦੀ ਸਬਜ਼ੀ, ਤੁਹਾਨੂੰ ਦੱਸਿਆ ਸੀਗਾ ਮੈਂ ਜਦੋਂ ਤੜਕਾ ਲਾਉਣ ਲੱਗੀ ਸੀ। ਆਹ ਦੇਖੋ, ਮੇਰੀ ਮਟਰਾਂ ਦੀ ਸਬਜ਼ੀ ਬਣਾਈ ਹੋਈ ਸੀਗੀ, ਖਾ ਲਈ। ਦੁੱਧ ਗਰਮ ਕਰ ਲਿਆ, ਦੁੱਧ ਗਰਮ ਕਰਕੇ ਦੇ ਤਾ ਹੁਣ ਬੱਚਿਆਂ ਨੂੰ। ਰੋਟੀ ਅਸੀਂ ਕਾਫੀ ਟਾਈਮ ਦੀ ਖਾਧੀ ਹੋਈ ਆ। ਤੇ ਅਭੀ ਜੋਤ ਅੱਜ ਕਰਦਾ ਸੀਗਾ ਆਹ ਗੁਲਾਬ ਜਾਮਣਾ ਖਾਣ ਨੂੰ, ਮੰਗਾ ਲਈਆਂ, ਪਰ ਸਾਨੂੰ ਮੈਨੂੰ ਇਹ ਬੰਦੇ ਦੀਆਂ ਪਸੰਦ ਨਹੀਂ ਹੈਗੀਆਂ। ਇਹ ਨਾ ਮਤਲਬ ਕਿ ਜਿਹੜੀਆਂ ਰਸਗੁੱਲੇ ਹੁੰਦੇ ਨਾ, ਇਹ ਜਿਹੜਾ ਜਿਵੇਂ ਕਰਚ ਕਰਚ ਜਿਹੇ ਨਹੀਂ ਖਾਂਦੇ ਹੁੰਦੇ, ਉਹ ਵਾਲੇ ਮੈਨੂੰ ਰਸਗੁੱਲੇ ਨਾ ਜਮਾਂ ਵੀ ਪਸੰਦ ਨਹੀਂ ਹੈਗੇ। ਇਹ ਨਾ ਸਾਡੇ ਖੰਨੇ ਤੋਂ ਆਉਂਦੇ ਇੱਧਰ ਨੂੰ ਰਸਤਾ, ਉੱਥੇ ਤੋਂ ਲੈ ਆਏ ਇਹਦੇ ਪਾਪਾ। ਬੋਲਦੇ ਨਹੀਂ।
ਹੂੰ।
ਨਾਲੇ ਇਹ ਤੋਂ ਕਾਹਤੋਂ ਲੈ ਕੇ ਆਇਆ ਰਸਗੁੱਲੇ, ਗੁਲਾਬ ਜਾਮਣਾ?
ਕੀ ਤੋਂ ਕੀ ਤੋਂ ਲੱਗਿਆ?
ਕਾਸ਼ ਤੋਂ।
ਪ੍ਰਕਾਸ਼ ਤੋਂ ਲੱਗਿਆ?
ਹਾਂ, ਫਿਰ
ਪ੍ਰਕਾਸ਼ ਮਾੜਾ।
ਇਹਦਾ ਹੋਰ ਸਮਾਨ ਸਮੋਸੇ ਸਮੂਸੇ ਵਧੀਆ ਆ ਨਹੀਂ ਇਹਨੇ।
ਬਸ।
ਤੁਸੀਂ ਆਹ ਲਿਆ ਕੇ ਦੇਵਾਂ?
ਸਵਾਦ ਨਹੀਂ ਲੱਗਦੀ।
ਰਸਗੁੱਲਾ ਖਾਇਓ, ਜਿਵੇਂ ਨਾ ਕਰਚ ਕਰਚ ਹੁੰਦੀ ਆ ਰਸਗੁੱਲਾ ਖਾਂਦੇ ਆ, ਜੰਮਦਾ ਹੁੰਦਾ ਜਿਵੇਂ ਕੈੜਾ ਕੈੜਾ ਜਿਹਾ ਬੂਰੇ ਦਾ ਬੂਰਾ ਨਹੀਂ ਜੰਮ ਜਾਂਦਾ, ਕੁਰਚ ਕੁਰਚ ਜੀ ਹੁੰਦੀ ਆ, ਉਹ ਚੀਜ਼ ਨਹੀਂ ਮੈਨੂੰ ਵਧੀਆ ਲੱਗਦੀ ਹੈਗੀ।
ਮਿੱਟੀ ਆ।
ਪ੍ਰਕਾਸ਼ ਦੇ ਮੈਨੂੰ ਰਸਗੁੱਲੇ ਪਰ ਗੁਲਾਬ ਜਾਮਣਾ ਨਹੀਂ ਪਸੰਦ ਹੈਗੀਆਂ ਜਮਾ ਵੀ।
ਇਹ ਲਈ ਬੈਠੀ ਉਹਨੇ ਪਾਪਾ ਦਾ ਫੋਨ। ਇਹ ਵੀ ਇਹ ਵੀ ਇਹ ਇਹ ਵੀ ਮੈਨੂੰ ਲੱਗਦਾ ਰੀਲ ਬਣਾਉਣੀ ਸੱਚ, ਰੀਲ ਬਣਾਉਣੀ ਆ। ਲੱਗਦਾ ਫਰੈਂਡਸ਼ਿਪ ਤੇਰੀ ਕਿਸੇ ਹੋਰ ਨਾਲ, ਮੇਰੇ ਨਾਲ ਕਰਦੀ ਆ ਤੂੰ ਟਾਈਮ ਪਾਸ ਨਹੀਂ।
ਨਾ। ਨਹੀਂ।
ਇਹ ਦੇਖੋ ਜੀ ਹੁਣ,
ਮੇਰਾ ਭੰਗੜਾ।
ਉਹ ਦੇਖੋ ਜੀ ਸਾਡੀਆਂ ਫੋਟੋਆਂ। इतनी पतली होती थी मैं, क्या करूं, अब मैं मोटी हो चुकी हूँ, अब मैं पतली नहीं हो सकती।
ਮੈਂ ਜਾਣਾ।
ਇਹ ਮੈਂ ਤਾਂ ਇਹ ਸੋਚਦੀ ਆ ਜਿਹੜੀ ਹਨਾ, ਮਤਲਬ ਕਿ ਜਿਹੜੀ ਨਾ ਗਾਇਸ ਤੁਸੀਂ ਉਹ ਨਹੀਂ ਹੈਗੀ ਭਾਰਤੀ ਸਿੰਘ ਹਨਾ, ਭਾਰਤੀ ਸਿੰਘ ਜਿਹੜੀ ਕਾਮੇਡੀ ਵਾਲੀ ਹਨਾ, ਮਤਲਬ ਕਿ ਹਸਾਉਂਦੀ ਆ ਜਿਹੜੀ ਭਾਰਤੀ ਸਿੰਘ, ਹਾਏ ਕਿੰਨੀ ਪਤਲੀ ਹੋ ਗਈ। ਕੀ ਸੀਗੀ ਉਹ, ਕੀ ਬਣ ਗਈ। ਉਹਦਾ ਤਾਂ ਇੰਨੀ ਸੋਹਣੀ ਲੱਗਦੀ ਆ, ਡੋਲੇ ਲੱਗਦੀ ਆ ਹੁਣ ਤਾਂ ਉਹ ਭਾਰਤੀ ਸਿੰਘ। ਕਾਸ਼ ਅਸੀਂ ਵੀ ਭਾਰਤੀ ਸਿੰਘ ਵਾਂਗੂ ਪਤਲੀਆਂ ਹੋ ਜਾਈਏ। ਮੈਨੂੰ ਨਹੀਂ ਲੱਗਦਾ ਵੀ ਅਸੀਂ, ਮੇਰਾ ਪੇਟ ਤਾਂ ਜ਼ਿੰਦਗੀ 'ਚ ਨਹੀਂ ਘਟ ਸਕਦਾ ਕਦੇ। ਇਹਦਾ ਮੈਨੂੰ ਇਹ ਤਾਂ ਸਰਜਰੀ ਉਹ ਕਰਾਉਣੀ ਪਊਗੀ ਪੇਟ ਦੀ, ਤਾਂ ਇੰਨਾ ਪੇਟ ਬੜਾ ਹੋ ਚੁੱਕਿਆ। ਤੇ ਸੈਰ ਤੁਹਾਨੂੰ ਉਧਰ ਗਗਨ ਨਹੀਂ ਹਿੱਲਦੀ ਹੈਗੀ, ਉਹ ਨਹੀਂ ਜਾਂਦੀ। ਇੱਧਰ ਸੈਰ ਦੇ ਪਾਪਾ ਕੋਲ ਟਾਈਮ ਨਹੀਂ ਹੁੰਦਾ ਹੈਗਾ। ਦੇਖ ਲਓ ਅੱਜ ਹੁਣ ਥੱਕੇ ਹੋਏ ਨੇ, ਅੱਜ ਤਾਂ ਮੈਨੂੰ ਮਨਾ ਕਰਤਾ। ਹੁਣ ਕੱਲ੍ਹ ਨੂੰ ਜੇ ਵਿਹਲੇ ਹੋਏ ਤਾਂ ਕੱਲ੍ਹ ਨੂੰ ਜਾਵਾਂਗੇ। ਕੱਲ੍ਹ ਨੂੰ ਮੈਡਮ ਨੂੰ ਵੀ ਮੈਂ ਕਹੂੰਗੀ, ਗਗਨ ਨੂੰ ਵੀ, ਵੀ ਭਾਈ ਤੁਰ ਪਾ। ਆਵਾਜ਼ ਘੱਟ ਕਰ ਲਓ, ਇਹ 'ਚ ਆਵਾਜ਼ ਆਉਂਦੀ ਹੋਊਗੀ, ਐਨੀ ਨਾ ਕਰਾ ਪੁੱਤ, ਕਾਪੀਰਾਈਟ ਆ ਜਾਂਦਾ ਫਿਰ। ਤੇ ਲੈ ਦੇਖੋ ਹੁਣ ਮੈਂ ਸਾਰਾ ਕੁਝ ਕਰੀ ਜਾਵਾਂ, ਤੁਸੀਂ ਆਪਣਾ ਭੇੜ ਲਓ। ਸਾਈਡ ਗੇਟ ਲਾ ਦੇ ਪੁੱਤ, ਦਰਵਾਜ਼ਾ ਲਾ ਦੇ। ਤੇ ਸ਼ਾਇਦ ਆਪਾਂ ਆ ਗਏ ਸੀਗੇ ਅੱਠ, ਸਾਢੇ ਕੁ ਅੱਠ ਵਜੇ, ਅੱਠ ਕੁ ਵਜੇ ਆ ਗਏ ਸੀਗੇ ਸ਼ਾਇਦ। ਉਦੋਂ ਮੈਂ ਸਬਜ਼ੀ ਨੂੰ ਤੜਕਾ ਤੁੜਕਾ ਲਾ ਲਿਆ ਸੀਗਾ, ਰੋਟੀ ਲੱਗੀ ਹੋਈ ਸੀਗੀ ਬਣਾਉਣ, ਤੇ ਰੋਟੀ ਪਾਣੀ ਅਸੀਂ ਆਪਣਾ ਖਾ ਕੇ ਹੁਣ ਹੋ ਗਏ ਜੀ ਵਿਹਲੇ। ਤੇ ਬਾਕੀ ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਆ ਕਰੋ, ਹਨਾ। ਫਿਰ ਹੁਣ ਜੀ ਆਪਾਂ ਇਹ ਵਲੌਗ ਦਾ ਇੱਥੇ ਹੀ ਕਰਦੇ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਿਊ ਵਲੌਗ ਨਾਲ, ਨਵੀਂ ਸ਼ੁਰੂਆਤ ਨਾਲ। ਜੇ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰਕੇ ਜਾਇਓ ਪਿਆਰਾ ਜਿਹਾ। ਓਕੇ ਜੀ, bye bye, good night, take care, bye bye.